ਅੱਜ ਆਪਾਂ ਸਿੱਖ ਇਤਿਹਾਸ ਦੇ ਇੱਕ ਐਸੇ ਪੰਨੇ ਨੂੰ ਫਰੋਲਣ ਜਾ ਰਹੇ ਹਾਂ ਜਿਸ ਤੇ ਲਿਖੀ ਹੈ ਦਲੇਰੀ, ਕੁਰਬਾਨੀ ਤੇ ਅਡੋਲ ਵਿਸ਼ਵਾਸ ਦੀ ਇੱਕ ਅਮਰ ਗਾਥਾ। ਇਹ ਦਾਸਤਾਨ ਹੈ ਸਰਹੰਦ ਦੀ, ਇੱਕ ਐਸੀ ਕਹਾਣੀ ਜਿਹੜੀ ਸਦੀਆਂ ਤੋਂ ਦਿਲਾਂ ਨੂੰ ਝੰਜੋੜਦੀ ਵੀ ਹੈ ਤੇ ਪ੍ਰੇਰਨਾ ਵੀ ਦਿੰਦੀ ਆ ਰਹੀ ਹੈ। ਸੋਚ ਕੇ ਦੇਖੋ, ਇਹ ਸਿਰਫ ਸ਼ਾਇਰੀ ਦੇ ਲਫ਼ਜ਼ ਨਹੀਂ ਨੇ। ਇਹ ਤਾਂ ਉਸ ਮਹਾਨ ਕੁਰਬਾਨੀ ਦਾ ਪੂਰਾ ਸਾਰ ਹੈ ਜਿਸ ਦੀ ਗੱਲ ਅੱਜ ਆਪਾਂ ਕਰਾਂਗੇ। ਇੱਕ ਐਸੇ ਤੀਰਥ ਸਥਾਨ ਦੀ ਕਹਾਣੀ ਜਿੱਥੇ ਇੱਕ ਪਿਤਾ ਨੇ ਖੁਦਾ ਦੇ ਨਾਂ ਤੇ, ਸੱਚ ਦੇ ਨਾਂ ਤੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਵਾਰ ਦਿੱਤਾ।
ਤਾਂ ਫਿਰ ਇਹ ਸਫ਼ਰ ਸ਼ੁਰੂ ਕਿੱਥੋਂ ਹੁੰਦਾ ਹੈ? ਇਹ ਸ਼ੁਰੂ ਹੁੰਦਾ ਹੈ ਪੋਹ ਦੇ ਮਹੀਨੇ ਦੀ ਇੱਕ ਕਹਿਰ ਦੀ ਠੰਡੀ ਹਨੇਰੀ ਰਾਤ ਤੋਂ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦਾ ਉਹ ਫੈਸਲਾ ਲਿਆ ਜਿਸ ਨੇ ਇਤਿਹਾਸ ਦੀ ਧਾਰਾ ਹੀ ਬਦਲ ਦਿੱਤੀ। ਤੇ ਇੱਥੋਂ ਹੀ ਸ਼ੁਰੂ ਹੋਇਆ ਉਹ ਔਖਾ ਸਫ਼ਰ।
ਜ਼ਰਾ ਸੋਚੋ, ਹਾਲਾਤ ਕਿੰਨੇ ਕੁ ਭਿਆਨਕ ਹੋਣਗੇ। ਰਾਤ ਕਾਲੀ ਬੋਲੀ, ਉੱਤੋਂ ਤੂਫਾਨ, ਹਵਾ ਐਸੀ ਕਿ ਜਿਵੇਂ ਤਿੱਖੇ ਤੀਰ ਵੱਜ ਰਹੇ ਹੋਣ। ਅੱਗੇ ਮੌਤ ਬਣ ਕੇ ਵਗਦੀ ਸਰਸਾ ਨਦੀ ਤੇ ਪਿੱਛੇ ਦੁਸ਼ਮਣਾਂ ਦੀ ਫੌਜ। ਵਿਚਕਾਰ Mata Gujri Ji ਤੇ ਦੋ ਛੋਟੇ-ਛੋਟੇ ਸਾਹਿਬਜ਼ਾਦੇ। ਹਰ ਪਾਸੇ ਖਤਰਾ ਹੀ ਖਤਰਾ।
ਤੇ ਉਸੇ ਰਾਤ, 7 ਪੋਹ ਦੀ ਰਾਤ, ਸਰਸਾ ਨਦੀ ਨੇ ਪਰਿਵਾਰ ਨੂੰ ਵਿਛੋੜ ਦਿੱਤਾ। ਇੱਕ ਐਸਾ ਵਿਛੋੜਾ ਜਿਸ ਨੇ ਸਭ ਕੁਝ ਬਦਲ ਦਿੱਤਾ। ਅਗਲੇ ਦਿਨ 8 ਪੋਹ ਨੂੰ Mata Gujri Ji ਤੇ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕੰਡਿਆਂ ਭਰੇ ਰਾਹਾਂ ਤੇ ਇਕੱਲੇ ਤੁਰਦੇ ਰਹੇ। ਤੇ ਉਸੇ ਰਾਤ ਉਹਨਾਂ ਨੂੰ ਕੁੰਮੇ ਮਾਸ਼ਕੀ, ਇੱਕ ਮਲਾਹ ਦੀ ਝੌਂਪੜੀ ਵਿੱਚ ਥੋੜ੍ਹੀ ਦੇਰ ਲਈ ਪਨਾਹ ਮਿਲੀ। ਪਰਿਵਾਰ ਪੂਰੀ ਤਰ੍ਹਾਂ ਖੇਰੋ-ਖੇਰੂ ਹੋ ਚੁੱਕਾ ਸੀ।
ਪਰ ਇਸ ਔਖੀ ਘੜੀ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ ਸਾਹਮਣੇ ਆਉਂਦਾ ਹੈ, ਇੱਕ ਉਮੀਦ ਦੀ ਕਿਰਨ। ਪਰ ਸਵਾਲ ਇਹ ਸੀ ਕਿ ਉਹ ਦੋਸਤ ਬਣ ਕੇ ਆਇਆ ਸੀ ਜਾਂ ਫਿਰ ਦੁਸ਼ਮਣ?
ਉਹ ਚਿਹਰਾ ਸੀ ਗੰਗੂ ਬ੍ਰਾਹਮਣ ਦਾ। ਉਹੀ ਗੰਗੂ ਜਿਹੜਾ ਕਈ ਸਾਲ ਗੁਰੂ ਘਰ ਦਾ ਨਮਕ ਖਾਂਦਾ ਰਿਹਾ ਸੀ, ਰਸੋਈਏ ਦਾ ਕੰਮ ਕਰਦਾ ਸੀ। ਉਹ ਅੱਗੇ ਵਧਿਆ ਤੇ ਮਾਤਾ ਜੀ ਨੂੰ ਕਹਿਣ ਲੱਗਾ ਕਿ ਚਲੋ ਮੇਰੇ ਨਾਲ ਮੇਰੇ ਪਿੰਡ, ਉੱਥੇ ਤੁਸੀਂ ਬਿਲਕੁਲ ਸੁਰੱਖਿਅਤ ਰਹੋਗੇ।
ਮਾਤਾ ਜੀ ਨੇ ਸੋਚਿਆ ਕਿ ਇਹ ਤਾਂ ਆਪਣਾ ਪੁਰਾਣਾ ਸੇਵਕ ਹੈ, ਇਹ ਸਾਡਾ ਬੁਰਾ ਕਿਉਂ ਸੋਚੇਗਾ? ਉਹਨਾਂ ਨੇ ਗੰਗੂ ਤੇ ਭਰੋਸਾ ਕਰ ਲਿਆ ਤੇ ਉਸ ਦੇ ਨਾਲ ਤੁਰ ਪਏ। ਪਰ ਉਹ ਇਹ ਨਹੀਂ ਜਾਣਦੇ ਸਨ ਕਿ ਜਿਸ ਨੂੰ ਉਹ ਸਹਾਰਾ ਸਮਝ ਰਹੇ ਸੀ, ਅਸਲ ਵਿੱਚ ਉਸ ਦੇ ਦਿਲ ਵਿੱਚ ਤਾਂ ਲਾਲਚ ਭਰਿਆ ਹੋਇਆ ਸੀ। ਹੋਇਆ ਕੀ, ਗੰਗੂ ਨੇ ਰਾਤ ਨੂੰ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਦੀ ਗੱਠੜੀ ਦੇਖ ਲਈ ਤੇ ਉਸ ਦਾ ਮਨ ਬੇਈਮਾਨ ਹੋ ਗਿਆ। ਉਸਨੇ ਰਾਤ ਦੇ ਹਨੇਰੇ ਵਿੱਚ ਉਹ ਗੱਠੜੀ ਚੋਰੀ ਕਰ ਲਈ। ਜਦੋਂ ਸਵੇਰੇ ਮਾਤਾ ਜੀ ਨੇ ਪੁੱਛਿਆ ਤਾਂ ਉਹ ਆਪਣਾ ਜੁਰਮ ਛੁਪਾਉਣ ਲਈ ਉਲਟਾ ਉਹਨਾਂ ਤੇ ਹੀ ਚੀਕਣ ਲੱਗ ਪਿਆ। ਤੇ ਫਿਰ ਆਪਣੀ ਚੋਰੀ ਨੂੰ ਛੁਪਾਉਣ ਲਈ ਉਸਨੇ ਇੱਕ ਹੋਰ ਵੱਡਾ ਪਾਪ ਕੀਤਾ। ਉਸਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੁਗਲ ਅਧਿਕਾਰੀਆਂ ਦੇ ਹਵਾਲੇ ਕਰਨ ਦਾ ਫੈਸਲਾ ਕਰ ਲਿਆ।
ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਸਰਹਿੰਦ ਲਿਆਂਦਾ ਗਿਆ ਤੇ ਉੱਥੇ ਉਹਨਾਂ ਨੂੰ ਕੈਦ ਕੀਤਾ ਗਿਆ, ਉਸ ਜਗ੍ਹਾ ਤੇ ਜਿਸ ਨੂੰ ਅੱਜ ਵੀ ਇਤਿਹਾਸ ਠੰਡੇ ਬੁਰਜ ਦੇ ਨਾਂ ਨਾਲ ਯਾਦ ਕਰਦਾ ਹੈ।
ਇਹ ਕੋਈ ਆਮ ਕੈਦਖਾਨਾ ਨਹੀਂ ਸੀ, ਇਹ ਇੱਕ ਖੁੱਲ੍ਹਾ ਬੁਰਜ ਸੀ। ਸਿਰ ਤੇ ਕੋਈ ਛੱਤ ਨਹੀਂ, ਪੈਰਾਂ ਥੱਲੇ ਪੱਥਰ ਦਾ ਬਰਫ਼ ਵਰਗਾ ਠੰਡਾ ਫਰਸ਼ ਤੇ ਚਾਰੇ ਪਾਸਿਓਂ ਪੋਹ ਦੇ ਮਹੀਨੇ ਦੀਆਂ ਹੱਡ ਚੀਰਵੀਆਂ ਹਵਾਵਾਂ ਸਿੱਧੀਆਂ ਅੰਦਰ ਆਉਂਦੀਆਂ ਸਨ। ਇਹ ਜਗ੍ਹਾ ਤਸੀਹੇ ਦੇਣ ਲਈ ਹੀ ਬਣਾਈ ਗਈ ਸੀ।
ਪਰ ਉਸ ਕਹਿਰ ਦੀ ਠੰਡ ਵਿੱਚ ਵੀ ਇੱਕ ਜਗ੍ਹਾ ਸੀ ਜਿੱਥੇ ਨਿੱਘ ਸੀ। ਉਹ ਸੀ mata gujri ji ਦੀ ਗੋਦ। ਮਾਤਾ ਜੀ ਨੇ ਸਾਰੀ ਰਾਤ ਆਪਣੇ ਪੋਤਰਿਆਂ ਨੂੰ ਆਪਣੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਤੇ ਪੜਦਾਦੇ ਗੁਰੂ ਹਰਗੋਬਿੰਦ ਸਾਹਿਬ ਦੀਆਂ ਬਹਾਦਰੀ ਦੀਆਂ ਕਹਾਣੀਆਂ ਸੁਣਾਈਆਂ। ਉਹਨਾਂ ਨੇ ਗੁਰਬਾਣੀ ਦਾ ਪਾਠ ਕੀਤਾ ਤੇ ਆਪਣੇ ਪੋਤਰਿਆਂ ਦੇ ਦਿਲਾਂ ਵਿੱਚ ਉਹ ਹੌਸਲਾ ਭਰ ਦਿੱਤਾ ਜਿਸ ਨੇ ਅੱਗੇ ਇਤਿਹਾਸ ਰਚਨਾ।
ਅਗਲਾ ਦਿਨ ਚੜ੍ਹਿਆ ਤੇ ਕਹਾਣੀ ਹੁਣ ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ ਪਹੁੰਚਦੀ ਹੈ। ਇਹ ਉਹ ਥਾਂ ਸੀ ਜਿੱਥੇ ਸਿਰਫ 9 ਤੇ 7 ਸਾਲ ਦੇ ਦੋ ਮਾਸੂਮ ਬੱਚਿਆਂ ਦੇ ਵਿਸ਼ਵਾਸ ਦੀ ਸਭ ਤੋਂ ਵੱਡੀ ਪ੍ਰੀਖਿਆ ਹੋਣੀ ਸੀ।
ਇੱਕ ਪਾਸੇ ਵਜ਼ੀਰ ਖਾਨ ਸੀ ਜਿਹੜਾ ਉਹਨਾਂ ਨੂੰ ਦੁਨੀਆ ਦੇ ਸਾਰੇ ਲਾਲਚ ਦੇ ਰਿਹਾ ਸੀ, ਧਨ ਦੌਲਤ, ਮਹਿਲ, ਰਾਜਪਾਟ। ਪਰ ਦੂਜੇ ਪਾਸੇ ਸਨ ਸਾਹਿਬਜ਼ਾਦੇ, ਜਿਨ੍ਹਾਂ ਦਾ ਜਵਾਬ ਸੀ ਕਿ ਸਾਡਾ ਅਸਲੀ ਖਜ਼ਾਨਾ ਤਾਂ ਸਾਡਾ ਵਿਰਸਾ ਹੈ, ਅਸੀਂ ਸਿਰਫ ਇੱਕ ਰੱਬ ਅੱਗੇ ਝੁਕਦੇ ਹਾਂ, ਕਿਸੇ ਹਾਕਮ ਅੱਗੇ ਨਹੀਂ। ਤੇ ਜਦੋਂ ਧਰਮ ਬਦਲਣ ਲਈ ਕਿਹਾ ਗਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ, ਅਸੀਂ ਆਪਣਾ ਧਰਮ ਕਦੀ ਨਹੀਂ ਛੱਡਾਂਗੇ, ਭਾਵੇਂ ਜਾਨ ਚਲੀ ਜਾਵੇ।
ਇਹ ਸਿਲਸਿਲਾ ਪੂਰੇ 3 ਦਿਨ ਚੱਲਿਆ। ਪਹਿਲੇ ਦਿਨ 11 ਪੋਹ ਨੂੰ ਸਾਹਿਬਜ਼ਾਦੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹੋਏ ਕਚਹਿਰੀ 'ਚ ਦਾਖਲ ਹੋਏ, ਝੁਕੇ ਨਹੀਂ ਤੇ ਸਾਰੇ ਲਾਲਚ ਠੁਕਰਾ ਦਿੱਤੇ। ਦੂਜੇ ਦਿਨ 12 ਪੋਹ ਨੂੰ ਉਹਨਾਂ ਨੂੰ ਫੇਰ ਲਿਆਂਦਾ ਗਿਆ, ਹੋਰ ਡਰਾਇਆ ਗਿਆ, ਪਰ ਉਹ ਨਿਡਰ ਰਹੇ। ਤੇ ਤੀਜੇ ਦਿਨ 13 ਪੋਹ ਨੂੰ ਜਦੋਂ ਵਜ਼ੀਰ ਖਾਨ ਦੀ ਹਰ ਕੋਸ਼ਿਸ਼ ਨਾਕਾਮ ਹੋ ਗਈ ਤਾਂ ਉਸਨੇ ਉਹ ਬੇਰਹਿਮ ਸਜ਼ਾ ਸੁਣਾ ਦਿੱਤੀ। ਪਰ ਉਸ ਭਰੀ ਕਚਹਿਰੀ ਵਿੱਚ ਇੱਕ ਆਵਾਜ਼ ਜ਼ਮੀਰ ਦੀ ਵੀ ਉੱਠੀ, ਮਲਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੀ। ਜਦੋਂ ਵਜ਼ੀਰ ਖਾਨ ਨੇ ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਨੂੰ ਸਜ਼ਾ ਦੇ, ਤਾਂ ਉਸਨੇ ਹਾਂ ਦਾ ਨਾਅਰਾ ਮਾਰਿਆ। ਉਸਨੇ ਸਾਫ਼ ਕਿਹਾ ਕਿ ਮੇਰੀ ਦੁਸ਼ਮਣੀ ਇਹਨਾਂ ਦੇ ਪਿਤਾ ਨਾਲ ਹੈ, ਜੰਗ ਦੇ ਮੈਦਾਨ ਵਿੱਚ। ਮੈਂ ਮਾਸੂਮ ਬੱਚਿਆਂ ਤੋਂ ਬਦਲਾ ਲੈ ਕੇ ਇਹ ਪਾਪ ਨਹੀਂ ਕਮਾ ਸਕਦਾ।
ਤੇ ਫਿਰ ਕਹਾਣੀ ਦਾ ਉਹ ਹਿੱਸਾ ਆਉਂਦਾ ਹੈ ਜਿੱਥੇ ਉਹ ਮਹਾਨ ਕੁਰਬਾਨੀ ਦਿੱਤੀ ਗਈ ਜਿਸ ਨੂੰ ਯਾਦ ਕਰਕੇ ਅੱਜ ਵੀ ਅੱਖਾਂ ਨਮ ਹੋ ਜਾਂਦੀਆਂ ਨੇ।
ਜਦੋਂ ਹਰ ਲਾਲਚ ਤੇ ਹਰ ਧਮਕੀ ਬੇਅਸਰ ਹੋ ਗਈ ਤਾਂ ਕਾਜ਼ੀ ਨੇ ਫਤਵਾ ਦੇ ਦਿੱਤਾ ਤੇ ਆਖਰੀ ਫੈਸਲਾ ਸੁਣਾਇਆ ਗਿਆ, ਇਹਨਾਂ ਬੱਚਿਆਂ ਨੂੰ ਜ਼ਿੰਦਾ ਹੀ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਇੱਟ ਤੇ ਇੱਟ ਰੱਖੀ ਜਾ ਰਹੀ ਸੀ, ਕੰਧ ਉੱਚੀ ਹੋ ਰਹੀ ਸੀ, ਪਰ ਉਹਨਾਂ ਦੇ ਚਿਹਰਿਆਂ ਤੇ ਡਰ ਦਾ ਕੋਈ ਨਿਸ਼ਾਨ ਨਹੀਂ ਸੀ। ਉਹਨਾਂ ਦੇ ਬੁੱਲ੍ਹ ਵਾਹਿਗੁਰੂ ਵਾਹਿਗੁਰੂ ਜਪ ਰਹੇ ਸਨ ਤੇ ਉਹ ਹੱਸਦੇ ਹੱਸਦੇ ਅਡੋਲ ਰਹਿ ਕੇ ਸ਼ਹਾਦਤ ਦਾ ਜਾਮ ਪੀ ਗਏ। ਜਦੋਂ ਇਹ ਖਬਰ ਠੰਡੇ ਬੁਰਜ ਵਿੱਚ mata gujri ji ਤੱਕ ਪਹੁੰਚੀ ਤਾਂ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਉਹਨਾਂ ਨੇ ਪੋਤਰਿਆਂ ਨੇ ਸਿੱਖੀ ਦੀ ਸ਼ਾਨ ਨੂੰ ਕਾਇਮ ਰੱਖਿਆ ਹੈ। ਇਸ ਤੋਂ ਬਾਅਦ ਉਹਨਾਂ ਨੇ ਅਰਦਾਸ ਕਰਕੇ ਸ਼ਾਂਤੀ ਨਾਲ ਆਪਣੇ ਪ੍ਰਾਣ ਤਿਆਗ ਦਿੱਤੇ।
ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਹ ਸਿਰਫ ਦੁਖਾਂਤ ਦੀ ਕਹਾਣੀ ਨਹੀਂ, ਸਗੋਂ ਇਹ ਉਸ ਸਦੀਵੀ ਵਿਰਾਸਤ ਦੀ ਵੀ ਕਹਾਣੀ ਹੈ ਜਿਹੜੀ ਉਸ ਕੁਰਬਾਨੀ ਤੋਂ ਬਾਅਦ ਸ਼ੁਰੂ ਹੋਈ।
ਕਿਉਂਕਿ ਉਸ ਘੋਰ ਹਨੇਰੇ ਵਿੱਚ ਵੀ ਰੋਸ਼ਨੀ ਦੀਆਂ ਕੁਝ ਕਿਰਨਾਂ ਸਨ, ਜਿਵੇਂ ਕਿ ਮੋਤੀ ਰਾਮ ਮਹਿਰਾ, ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹਰ ਰਾਤ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਦੁੱਧ ਪਹੁੰਚਾਉਂਦੇ ਰਹੇ ਤੇ ਬਾਅਦ ਵਿੱਚ ਇਸੇ ਸੇਵਾ ਕਰਕੇ ਉਹਨਾਂ ਨੂੰ ਆਪਣੇ ਪੂਰੇ ਪਰਿਵਾਰ ਸਮੇਤ ਸ਼ਹੀਦ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਸਨ ਦੀਵਾਨ ਟੋਡਰਮਲ। ਦੀਵਾਨ ਟੋਡਰਮਲ, ਇੱਕ ਸੱਚੇ ਸਿੱਖ, ਜਿਨ੍ਹਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਲਈ ਜ਼ਮੀਨ ਖਰੀਦਣ ਦਾ ਫੈਸਲਾ ਕੀਤਾ, ਪਰ ਸ਼ਰਤ ਰੱਖੀ ਗਈ ਕਿ ਜਿੰਨੀ ਜ਼ਮੀਨ ਚਾਹੀਦੀ ਹੈ, ਓਨੀ ਤੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਵਿਛਾਉਣੀਆਂ ਪੈਣਗੀਆਂ। ਤੇ ਦੀਵਾਨ ਟੋਡਰਮਲ ਨੇ ਆਪਣੀ ਸਾਰੀ ਦੌਲਤ ਲੁਟਾ ਕੇ ਉਹ ਜ਼ਮੀਨ ਖਰੀਦੀ। ਇਹ ਅੱਜ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਖਰੀਦੀ ਗਈ ਜ਼ਮੀਨ ਮੰਨੀ ਜਾਂਦੀ ਹੈ।
ਇਸ ਲਈ ਸਰਹਿੰਦ ਦੀ ਦਾਸਤਾਨ ਸਿਰਫ ਮੌਤ ਦੀ ਕਹਾਣੀ ਨਹੀਂ ਹੈ, ਇਹ ਤਾਂ ਜ਼ੁਲਮ ਉੱਤੇ ਸਿਦਕ ਦੀ ਜਿੱਤ ਦੀ ਕਹਾਣੀ ਹੈ। ਇਹ ਸਾਨੂੰ ਦੱਸਦੀ ਹੈ ਕਿ ਸਰੀਰ ਭਾਵੇਂ ਖਤਮ ਹੋ ਜਾਣ, ਪਰ ਸਿਧਾਂਤ ਤੇ ਵਿਸ਼ਵਾਸ ਹਮੇਸ਼ਾ ਜ਼ਿੰਦਾ ਰਹਿੰਦੇ ਨੇ। ਇਹ ਇੱਕ ਐਸੀ ਵਿਰਾਸਤ ਹੈ ਜਿਹੜੀ ਲੱਖਾਂ ਕਰੋੜਾਂ ਲੋਕਾਂ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਰਹੇਗੀ।
ਅਤੇ ਅੰਤ ਵਿੱਚ ਅੱਲਾ ਯਾਰ ਖਾਨ ਜੋਗੀ ਦੇ ਇਹੀ ਸ਼ਬਦ ਇਸ ਸਾਰੀ ਗਾਥਾ ਦਾ ਸਾਰ ਬਿਆਨ ਕਰਦੇ ਨੇ ਕਿ ਇਹ ਸਥਾਨ ਸਿਰਫ ਇੱਟਾਂ ਪੱਥਰਾਂ ਦੀ ਇਮਾਰਤ ਨਹੀਂ, ਸਗੋਂ ਪੂਰੇ ਹਿੰਦੁਸਤਾਨ ਵਿੱਚ ਯਾਤਰਾ ਕਰਨ ਲਈ ਇੱਕੋ ਇੱਕ ਐਸਾ ਤੀਰਥ ਹੈ ਜਿੱਥੇ ਇੱਕ ਪਿਤਾ ਨੇ ਆਪਣੇ ਬੱਚਿਆਂ ਨੂੰ ਰੱਬ ਦੇ ਨਾਂ ਤੇ ਕੁਰਬਾਨ ਕਰ ਦਿੱਤਾ। ਇਹ ਕਹਾਣੀ ਸਾਨੂੰ ਹਮੇਸ਼ਾ ਚੇਤੇ ਰਹੇਗੀ।